ਇੱਕ ਅੱਖ ਹੈ ਨਹੀਂ, ਇੱਕ ਬਾਂਹ ਹੈ ਨਹੀਂ, ਹੈਂ, ਲੱਤ ਤੇ ਕਿੱਡਾ ਜ਼ਖਮ ਆ, ਦੂਜੀ ਲੱਤ ਟੁੱਟੀ ਹੋਈ ਆ। ਧੰਨਵਾਦ, ਤੂੰ ਹਜੇ ਵੀ ਕਹਿ ਰਿਹਾ ਠੀਕ ਆ।
ਫਿਰ ਭਾਜੀ ਇਹਦੀ ਲੱਤ ਬਾਂਹ ਗਲ ਗਈ 10 ਸਾਲ ਪਹਿਲਾਂ, ਫੇਰ ਠੀਕ ਹੋ ਗਿਆ। ਉਹੀ ਇਨਫੈਕਸ਼ਨ ਇਹਦੇ ਨਾ ਕੋਈ ਸੱਪ ਨੇ ਡੰਗ ਮਾਰਿਆ ਸੀ। 30 ਕੁ ਸਾਲ ਪਹਿਲਾਂ ਨਿਆਣਿਆਂ ਨਾਲ ਵਧੀਆ ਵਰਤਾਅ ਨਹੀਂ ਕੀਤਾ ਸੀ। ਤੇ ਘਰ ਰਿਕੁਐਸਟ ਕੀਤੀ ਮੈਂ ਤਾਂ ਭਾਜੀ ਨੇ ਕੁੰਡਾ ਵੀ ਨਹੀਂ ਖੋਲ੍ਹਿਆ। ਕਹਿੰਦੇ ਵੀ ਜੋ ਵੀ ਹੈਗਾ ਆ ਪਹਿਲਾਂ ਤੁਹਾਨੂੰ ਚੱਕਣਾ ਨਹੀਂ ਚਾਹੀਦਾ ਸੀ, ਮੂਹਰੇ ਉਹੀ ਕਿਹਾ ਉਹਨੇ।
ਬਾਪੂ ਨੇ ਪਰਵਾਹ ਨਹੀਂ ਕੀਤੀ ਕਿਸੇ ਦੀ ਤੇ ਹੁਣ ਕੋਈ ਬਾਪੂ ਦੀ ਨਹੀਂ ਕਰਦਾ। ਕਿੱਡਾ ਵਧੀਆ ਮਕੈਨਿਕ ਸੀ ਤੂੰ, ਹੈਂ, ਕਿੱਡਾ ਵਧੀਆ ਵਪਾਰੀ ਸੀ ਤੂੰ, ਤੇਰੇ ਤੇ ਲੋਕ ਅੱਖ ਮੀਚ ਕੇ ਯਕੀਨ ਕਰਦੇ ਸੀ।
ਹਾਂ। ਹਾਂ। ਸਹੀ ਗੱਲ।
ਹੁਣ ਤੂੰ ਆਪਦੀ ਅੱਖ ਹੀ ਮਚਾਈ ਫਿਰਦਾ। ਗੁਰਬਖਸ਼ ਸਿੰਘ ਨੇ ਜਦੋਂ ਨਿੱਕੇ ਨਿੱਕੇ ਜਵਾਕ ਸੀ, 3-3 4-4 ਸਾਲ ਦੇ, ਉਦੋਂ ਹੀ ਛੱਡਤੇ ਸੀ।
ਉਹਨੂੰ ਕਹਿ ਦਿੱਤਾ ਜੀ ਇਹ ਤਾਂ ਤੀਵੀਆਂ ਲੈ ਕੇ ਫਿਰਦਾ, ਉਹ ਫਿਰਦਾ ਆ, ਇਹ ਕਰਦਾ ਆ। ਮੈਂ ਜਾਣੀ ਕਿ ਕਸਮ ਖਾਨਾ ਕਦੀ ਵੀ ਮੈਂ ਫਿਰਦਾ ਨਾ ਸਹੀ ਕੰਮ 'ਚ।
ਭਾਜੀ ਹੁਣਾਂ ਦਾ ਪਿੰਡ ਕਿਹੜਾ ਜੀ?
ਮੱਲਾ ਜੀ।
ਮੱਲਾ ਪਿੰਡ ਆ।
ਮੱਲਾ, ਹਾਂਜੀ।
ਤੇ ਕਦੋਂ ਐਡਮਿਟ ਕਰਾਇਆ ਸੀ ਤੁਸੀਂ ਉਹਨਾਂ ਨੂੰ ਇੱਥੇ?
ਇੱਕ ਮਹੀਨਾ ਪਹਿਲਾਂ ਕਰਾਇਆ ਸੀ ਭਾਜੀ।
ਠੀਕ ਹੈ ਜੀ। ਕੀ ਪ੍ਰੋਬਲਮ ਸੀਗੀ ਜਦੋਂ ਦਾਖਲ ਕਰਾਇਆ ਸੀ?
ਪ੍ਰੋਬਲਮ ਬਾਂਹ ਦੀ ਇਨਫੈਕਸ਼ਨ ਸੀਗੀ ਭਾਜੀ।
ਬਾਂਹ ਦੀ ਇਨਫੈਕਸ਼ਨ ਸੀ, ਜਿਹੜੀ ਬਾਂਹ ਹੁਣ ਕੱਟੀ ਗਈ ਹੈ ਇੱਥੇ ਆਪਰੇਸ਼ਨ ਕਰਕੇ, ਹੈ ਨਾ?
ਬਾਂਹ ਗਾਲੀ ਕੱਟੀ ਕੱਟੀ ਹੈ, ਹਾਂਜੀ, ਇਨਫੈਕਸ਼ਨ ਹੋ ਗਈ, ਹਾਂਜੀ।
ਠੀਕ ਹੈ ਜੀ। ਤੁਸੀਂ ਐਡਮਿਟ ਕਰਾਇਆ ਸੀ ਇਹਨਾਂ ਨੂੰ ਇੱਥੇ?
ਸਾਡੇ ਯਾਰ ਦੋਸਤ ਕਰਾ ਕੇ ਗਿਆ ਸੀ।
ਠੀਕ ਹੈ ਜੀ।
ਹਾਂਜੀ, ਬਾਕੀ ਅਸੀਂ ਇਹਦਾ ਸਾਂਭ ਸੰਭਾਲ ਦੇਖ ਰਖਾਲ ਜਿੰਨਾ ਕੁ ਕੀਤਾ ਤੇ ਬਲਬੀਰ ਭਾਜੀ ਨਹੀਂ ਸਾਰੇ ਦਾ ਕਰਦੇ ਰਹੇ ਜੋ ਵੀ।
ਠੀਕ ਹੈ ਜੀ।
ਪਰਿਵਾਰ ਨੇ ਕਿਤੇ ਸਹਿਯੋਗ ਨਹੀਂ ਕੀਤਾ ਜੀ ਬਿਲਕੁਲ।
ਮਿਲੇ ਸੀ ਤੁਸੀਂ ਉੱਦਾਂ ਨੂੰ?
ਮਿਲੇ ਸੀ, ਬਿਲਕੁਲ ਮਿਲੇ ਸੀ। ਉਹਨੇ ਕੋਈ ਸਹਿਯੋਗ ਨਹੀਂ ਕੀਤਾ।
ਠੀਕ ਹੈ ਜੀ। ਕੀ ਕਹਿੰਦੇ ਉਹ?
ਉਹ ਕਹਿੰਦੇ ਵੀ ਸਾਡੇ ਨਾਲ ਵਾਸਤਾ ਕੋਈ ਨਹੀਂ, 40 ਸਾਲ ਪਹਿਲਾਂ ਵਾਸਤਾ ਟੁੱਟ ਗਿਆ।
ਅੱਛਾ ਜੀ।
ਹਾਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਮਿਲਾਉਂਦੇ ਆ ਬਾਪੂ ਜੀ ਨੂੰ। ਬਾਪੂ ਜੀ, ਤੁਹਾਡਾ ਕੀ ਨਾਂ?
ਮੇਰਾ ਨਾਮ ਗੁਰਬਖਸ਼ ਸਿੰਘ ਜੀ।
ਗੁਰਬਖਸ਼ ਸਿੰਘ ਜੀ। ਬਾਪੂ ਗੁਰਬਖਸ਼ ਸਿੰਘ ਜੀ, ਆ ਜਾਓ ਥੱਲੇ ਉਤਰ ਆਓ, ਆ ਜਾਓ ਥੱਲੇ ਉਤਰ ਆਓ। ਬਾਪੂ ਗੁਰਬਖਸ਼ ਸਿੰਘ ਜੀ ਨੂੰ
ਇੱਕ ਮਿੰਟ, ਬੈਗ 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 ਰੁਕ ਜਾ, ਬੈਗ ਬੈਗ ਲਾ ਇੱਕ ਮਿੰਟ, ਬਾਥਰੂਮ ਵਾਲਾ ਬੈਗ ਇੱਕ ਮਿੰਟ ਮੈਂ ਚੱਕਦਾ। ਇੱਕ ਮਿੰਟ ਰੁਕ ਜਾ ਯਾਰ,
ਇੱਕ
ਕੋਈ ਨਾ, ਕੋਈ ਨਾ, ਕੋਈ ਨਾ,
ਰੁਕ, ਇੱਕ ਮਿੰਟ ਰੁਕ ਯਾਰ, ਰੁਕ।
ਮਿੰਟ, ਇੱਕ ਮਿੰਟ ਰੁਕੋ, ਮੈਂ ਰੁਕਣ ਲੱਗਾ ਇੱਥੇ।
ਕੋਈ ਨਾ, ਕੋਈ ਨਾ, ਚੱਕ ਲੈਂਦੇ।
ਆਏ ਹਾਏ।
ਆ ਜਾ ਬਾਪੂ, ਆ ਜਾ, ਉਤਰਿਆ। ਸਾਡੇ ਕੋਲੇ ਬਲਵੀਰ ਸਿੰਘ ਜੀ ਬੰਗਿਆਂ ਤੋਂ ਸਾਡੇ ਟੀਮ ਦੇ ਮੈਂਬਰ ਤੇ gurpreet singh ਜੀ ਵੀਰਾ ਪਹੁੰਚੇ ਆ ਸਾਡੇ ਕੋਲੇ, ਨਾਲ ਬਲਕਾਰ ਸਿੰਘ ਤੇ ਨਾਲ ਪਰਗਣ ਸਿੰਘ ਬਾਈ।
ਪਰਗਨ ਸਿੰਘ।
ਇਹ ਇੱਕ ਵਕਤ ਦੇ ਮਾਰੇ ਹੋਏ ਬਜ਼ੁਰਗ ਨੂੰ ਲੈ ਕੇ ਆਏ ਨੇ। ਖੁਦ ਆਪਣੇ ਪੈਰੀਂ ਕੁਹਾੜਾ ਮਾਰ ਅੱਜ ਬੁਢਾਪੇ ਦੇ ਵਿੱਚ ਬਾਪੂ ਆਪਣੇ ਆਪ ਨੂੰ ਅਪਾਹਜ ਕਰੀ ਫਿਰਦਾ। ਜਵਾਨੀ ਦੇ ਵਿੱਚ ਜਦੋਂ ਹੱਡ ਪੈਰ ਚੱਲਦੇ ਸੀ, ਉਦੋਂ ਬਾਪੂ ਨੇ ਪਰਵਾਹ ਨਹੀਂ ਕੀਤੀ ਕਿਸੇ ਦੀ ਤੇ ਹੁਣ ਕੋਈ ਬਾਪੂ ਦੀ ਨਹੀਂ ਕਰਦਾ ਪਰਵਾਹ।
ਆਏ ਹਾਏ।
ਕੁਰਸੀ ਲਿਆ ਦਿਓ ਜਾਂ ਵੀਲ ਚੇਅਰ ਲਿਆਓ।
ਗੁਰਪ੍ਰੀਤ ਭਾਜੀ ਡੀਜ਼ਲ ਮਕੈਨਿਕ ਨੰਬਰ 1 ਦਾ ਸੀ ਇਹ ਬੰਦਾ। ਅਸੀਂ ਇਹ ਤੋਂ ਸਲਾਹ ਪੁੱਛਦੇ ਹੁੰਦੇ ਸੀ ਕਿਸੇ ਟਾਈਮ, ਅਸੀਂ ਤਾਂ ਕਰ ਇਹਦੀ ਸਲਾਹ ਪੁੱਛਣੀ ਵੀ ਆਹ ਕੰਮ ਕਿੱਦਾਂ ਹੋਣਾ।
ਅੱਛਾ ਜੀ। ਕੀ ਨਾਂ ਨਾਲ ਬੁਲਾਉਂਦੇ ਸੀ ਇਹਨੂੰ?
ਗੁਰਬਖਸ਼ ਸਿੰਘ।
ਗੁਰਬਖਸ਼ ਹੀ ਕਹਿੰਦੇ ਸੀ ਕਿ ਛੋਟਾ ਨਾਂ ਸੀ ਕੋਈ?
ਹਾਂਜੀ, ਹਾਂ, ਗੁਰਬਖਸ਼ ਹੀ ਕਹਿੰਦੇ।
ਬਾਪੂ ਗੁਰਬਖਸ਼, ਕੀ ਹਾਲ ਕਰ ਲਿਆ?
ਹਾਂਜੀ।
ਅੱਖ ਗਲ ਗਈ। ਅੱਖ ਕਿਵੇਂ ਗਲ ਗਈ?
ਅੱਖ ਤੇ ਜਨੇਊ ਨਿਕਲਿਆ ਹੋਇਆ ਜੀ।
ਤੇ ਹਸਪਤਾਲ ਗੁਰਪ੍ਰੀਤ ਭਾਜੀ ਹੋਇਆ ਇਹ।
ਅੱਛਾ,
ਹਾਂਜੀ, ਇੱਥੇ
ਇਹ ਹੁਣੇ ਹੋਇਆ ਜੀ, ਇਹ
ਹਾਂਜੀ, ਹੁਣੇ।
ਜਨੇਊ ਨਿਕਲਿਆ ਸੀ।
ਇਹ ਮੈਂ ਇਹ ਤੋਂ ਬਾਅਦ ਹੋਇਆ ਬਾਂਹ ਤੋਂ ਜੀ।
ਪਹਿਲਾਂ ਨਹੀਂ ਸੀਗਾ,
ਅੱਖ ਤਾਂ ਜਮਾਂ ਹੀ ਖਤਮ ਹੋ ਗਈ।
ਬਾਂਹ ਤੋਂ ਬਾਅਦ ਹੋਇਆ ਇਹ।
ਹਾਂਜੀ। ਹਾਂ
ਇਸੇ ਕਰਕੇ ਨਹੀਂ ਫਿਰ ਉੱਥੋਂ ਛੁੱਟੀ ਕਰਾਈ ਫਿਰ ਪਹਿਲਾਂ ਵੀ ਇਲਾਜ ਹੋ ਜਾਵੇ ਥੋੜ੍ਹਾ ਜਿਹਾ।
ਹਾਂ।
ਇਹ ਬਖਤੌਰ ਸਿਆਂ ਸ਼ਰਾਬ ਦੇ ਕਾਰਨ ਆ ਸਾਰੇ,
ਹਾਂਜੀ ਹਾਂਜੀ।
ਜਿਹੜੀ ਦਿਨ ਰਾਤ ਚੱਲੀ ਆ ਨਾ, ਸਵੇਰੇ ਕੁਰਲੀ ਵੀ ਉਹਦੇ ਨਾਲ ਚੱਲਦੀ ਹੋਣੀ ਆ।
ਨਹੀਂ, ਇੱਦਾਂ ਤਾਂ ਨਹੀਂ।
ਨਾ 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 ਬਾਪੂ,
ਮੈਂ ਹਾਂ ਸਹੀ, ਤੁਹਾਡੇ ਕੋਲ ਝੂਠ ਕਾਹਨੂੰ ਬੋਲਣਾ।
ਹਾਂ।
ਰਾਤ ਨੂੰ ਜ਼ਰੂਰ ਪੀਦੀ ਸੀ, ਦਿਨ ਨੂੰ ਨਹੀਂ ਸਵੇਰੇ ਕਦੇ ਮੂੰਹ ਲਾਇਆ।
ਹੂੰ
ਗੁਰਬਖਸ਼ ਝੂਠ ਨਾ, ਤੈਨੂੰ ਡਾਕਟਰ ਨੇ ਬੰਦ ਕਰਾਈ ਸੀ ਸ਼ਰਾਬ, ਨਹੀਂ ਕਿਹਾ ਸੀ ਇਹ ਜ਼ਿਆਦਾ ਅਲਕੋਹਲ ਜਾਣੀ ਦੁਬਾਰਾ ਹੋਣੀ ਸ਼ੁਰੂ।
ਆਹੋ,
ਇਹ ਤਾਂ ਕਿਹਾ ਤਾਂ
ਹੂੰ
ਇਹ ਤਾਂ ਕਿਹਾ, ਸਹੀ ਗੱਲ ਹੈ, ਇਹ ਗਲਤੀ ਹੈ।
ਮੰਨਿਆ ਨਹੀਂ ਸਾਡਾ ਵੀ।
ਹਾਏ ਹਾਏ।
ਕਿੱਡਾ ਵਧੀਆ ਮਕੈਨਿਕ ਸੀ ਤੂੰ, ਹੈਂ, ਕਿੱਡਾ ਵਧੀਆ ਵਪਾਰੀ ਸੀ ਤੂੰ, ਤੇਰੇ ਤੇ ਲੋਕ ਅੱਖ ਮੀਚ ਕੇ ਯਕੀਨ ਕਰਦੇ ਸੀ।
ਹਾਂ, ਹਾਂ, ਸਹੀ ਗੱਲ।
ਹੁਣ ਤੂੰ ਆਪਦੀ ਅੱਖ ਹੀ ਮਚਾਈ ਫਿਰਦਾ ਹੈਂ।
ਯਕੀਨ ਬਹੁਤ ਕਰਦੇ ਸੀ ਭਾਜੀ ਇੱਥੇ ਬਹੁਤ। ਅਸੀਂ ਸਲਾਹ ਪੁੱਛਣੀ ਇਹਨੂੰ ਹਰ ਕੰਮ ਲਈ, ਗੁਰਬਖਸ਼ ਕਿੱਦਾਂ ਕਰੀਏ।
ਹਾਏ,
ਅੱਜ ਆ ਪ੍ਰਗਨ ਸਿੰਘ ਤੇ ਬਲਕਾਰ ਸਿੰਘ, ਧੰਨਵਾਦ ਇਹਨਾਂ ਦਾ ਜਿਹੜਾ ਤੈਨੂੰ ਲਈ ਫਿਰਦੇ ਨੇ ਟਾਈਮ ਦੇ।
ਮੈਂ ਕਹਿੰਦਾ ਮੈਂ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦਾ ਜੀ ਇਹਨਾਂ ਨੂੰ, ਬਾਕੀ ਤੁਹਾਨੂੰ, ਬਾਕੀ ਇਹਨਾਂ ਵੀਰੇ ਉਹਨਾਂ ਨੂੰ।
ਨਹੀਂ ਨਹੀਂ, ਅਸੀਂ ਤਾਂ ਕੌਣ ਆ, ਬਲਵੀਰ ਬਾਈ।
ਇਹਨਾਂ ਵੀਰਿਆਂ ਦਾ ਧੰਨਵਾਦ ਹੈ ਭਾਜੀ,
ਬਿਲਕੁਲ, ਇਹਨਾਂ ਦਾ ਧੰਨਵਾਦ ਕਰੋ।
ਹੂੰ
ਸਾਡਾ ਨਹੀਂ ਕੋਈ ਵੀ ਹੈਗਾ,
ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਕੁਛ ਨਹੀਂ ਕਰਨ ਜੋਗੇ। ਇਹਨਾਂ ਭਰਾਵਾਂ ਦਾ ਆ ਮੇਨ,
ਬਿਲਕੁਲ।
ਹਾਂ, ਇਹਨਾਂ ਦਾ
ਇਹਨਾਂ ਨੇ ਕੀਤਾ ਜੀ ਸਾਡਾ ਜੋ ਵੀ ਕੀਤਾ।
ਬਹੁਤ ਬਹੁਤ ਵਿਚਾਰੇ ਨੇ। ਬਿਲਕੁਲ।
ਇਹ ਬਾਈ ਹੁਣੀ ਤਾਂ ਸਾਡੇ ਟੀਮ ਦੇ ਮੈਂਬਰ ਆ ਬਾਈ ਬੰਗਿਆਂ ਤੋਂ। ਉਸ ਇਲਾਕੇ ਦੇ ਵਿੱਚ ਜਦੋਂ ਵੀ ਕਿਤੇ ਕੋਈ ਸਾਨੂੰ ਜ਼ਰੂਰਤ ਆ, ਕਿਸੇ ਦਾ ਕੋਈ ਪਤਾ ਕਰਾਉਣਾ, ਕਿਸੇ ਨੂੰ ਕਹਿਣਾ, ਬਾਈ ਹੁਣੀ ਹਮੇਸ਼ਾ ਮੂਹਰੇ ਹੁੰਦੇ।
ਹਾਂਜੀ, ਇਹਨਾਂ ਦਾ ਹੀ ਆ ਸਭ ਪਰਉਪਕਾਰ ਸਾਰਾ ਹੀ।
ਆਹ ਕੇਸ ਵੀ ਇੱਥੋਂ ਵੀਰੇ ਹੁਣੀ ਸਾਡੇ ਕੋਲੇ ਗੱਲ ਕਰਨ ਆਏ ਸੀ, ਅਸੀਂ ਇੱਥੋਂ ਮਨਾ ਕਰਕੇ ਵਾਪਸ ਭੇਜਤਾ ਸੀ।
ਹਾਂਜੀ
ਉਦੋਂ ਹਸਪਤਾਲ ਦਾਖਲ ਸੀਗਾ ਕਿ ਨਹੀਂ?
ਹਾਂ ਸੀਗੇ ਜੀ, ਹਸਪਤਾਲ
ਉਦੋਂ ਦਾਖਲ ਸੀ ਹਸਪਤਾਲ 'ਚ ਬਾਪੂ। ਇਹ ਕਹਿਣ ਦੱਸਣ ਆਏ ਸੀ ਬਾਈ ਵੀ ਉਹਨੂੰ ਬੰਦੇ ਨੂੰ ਹਸਪਤਾਲ ਤੋਂ ਛੁੱਟੀ ਕਰਾ ਕੇ ਤੁਹਾਡੇ ਕੋਲੇ ਛੱਡ ਕੇ ਜਾਣਾ, ਤਾਂ ਸਾਡੇ ਟੀਮ ਦੇ ਮੈਂਬਰਾਂ ਨੇ ਇੱਥੋਂ ਮਨਾ ਕਰਤਾ ਸੀ ਵੀ ਜਿਨ੍ਹਾਂ ਦੇ ਘਰਾਂ 'ਚ ਪਰਿਵਾਰਕ ਮੈਂਬਰ ਹੈਗੇ ਨੇ ਜਾਂ ਕੋਈ, ਅਸੀਂ ਉਹਨਾਂ ਨੂੰ ਨਹੀਂ, ਅਸੀਂ ਸਿਰਫ ਲਵਾਰਸ ਬੰਦਿਆਂ ਦੀ ਸੇਵਾ ਕਰਦੇ। ਫਿਰ ਪਿੱਛੇ ਪਰਿਵਾਰ ਤਾਂ ਸੀਗਾ, ਬਾਈ ਉਹਨਾਂ ਨੇ ਜਿਵੇਂ ਦੱਸਦੇ ਆ ਘਰੇ ਵੀ ਗਏ, ਇਹਨਾਂ ਨੇ ਉੱਥੇ ਜਾ ਕੇ ਵੀ ਪਹੁੰਚ ਕੀਤੀ, ਗੱਲ ਕੀਤੀ। ਦੋ ਬੇਟੇ ਆ ਬਾਪੂ ਦੇ, ਦੋਨੇ ਬਾਹਰ ਗਏ ਹੋਏ ਆ ਵਿਦੇਸ਼ਾਂ ਦੇ ਵਿੱਚ। ਬਾਪੂ ਦੀ ਨੂੰਹ ਬਾਈ ਦੱਸਦਾ ਸ਼ਾਇਦ ਪੁਲਿਸ ਦੇ ਵਿੱਚ SHO ਲੱਗੀ ਹੈ, ਮੁਲਾਜ਼ਮ ਆ, ਇੰਸਪੈਕਟਰ ਆ।
ਮੁਲਾਜ਼ਮ ਹੈ। ਹਾਂਜੀ,
ਪਰ ਉਹ ਕਹਿੰਦੇ ਗੁਰਬਖਸ਼ ਸਿੰਘ ਸਾਡਾ ਕੁਝ ਨਹੀਂ ਲੱਗਦਾ। ਗੁਰਬਖਸ਼ ਸਿੰਘ ਨੇ ਜਦੋਂ ਨਿੱਕੇ ਨਿੱਕੇ ਜਵਾਕ ਸੀ, 3-3 4-4 ਸਾਲ ਦੇ, ਉਦੋਂ ਹੀ ਛੱਡਤੇ ਸੀ।
ਗੁਰਬਖਸ਼ ਬਾਬੇ, ਕਾਹਤੋਂ ਛੱਡਤੇ ਸੀ ਬੱਚੇ?
ਮੈਂ ਤੁਹਾਨੂੰ ਅਸਲੀਅਤ ਦੱਸਾਂ ਜੀ।
ਦੱਸ ਅਸਲੀਅਤ ਯਾਰ।
ਝੂਠ ਨਹੀਂ, ਇੱਕ ਪੈਸੇ ਦਾ ਵੀ ਹੋਊ।
ਹੂੰ।
ਬੜਾ ਮੁੰਡਾ ਮੇਰਾ 10 ਸਾਲ ਦਾ ਸੀ ਜਦੋਂ ਛੱਡਿਆ, ਛੋਟਾ 5 ਸਾਲ ਦਾ ਆ।
ਹੂੰ। ਹੂੰ।
ਸਾਡੇ ਜਾਣੀ ਕਿ ਜਿਹੜਾ ਮੇਰੇ ਸਹੁਰੇ ਦਾ ਚਾਚਾ ਸੀ ਨਾ,
ਹੂੰ।
ਉਹਨੇ ਮੇਰੇ ਸਹੁਰੇ ਦੀ ਜ਼ਮੀਨ ਵੇਚ ਦਿੱਤੀ।
ਹੂੰ।
ਉਹਨੂੰ ਮੇਰੀ ਸੱਸ ਨੂੰ ਕਹਿ ਦਿੱਤਾ ਵੀ 1000 ਰੁਪਏ ਨੂੰ ਮਾਲਾ ਵੇਚੀ ਆ, ਮੋਹਰੇ ਵੇਚੀ 2500 ਰੁਪਏ ਨੂੰ ਮਾਲਾ।
ਹੂੰ।
ਸੱਸ ਮੇਰੀ ਆ ਕੇ ਕਹਿੰਦੀ ਕਾਕਾ ਮੈਂ ਬਿਆਨਾ ਕਰਾਉਣਾ ਆ। ਮੈਂ ਕਿਹਾ ਚਲੋ ਜੀ। ਜਦੋਂ ਮੈਂ ਖੇਤਾਂ 'ਤੇ, ਮੈਂ ਤਾਂ ਕਦੇ ਖੇਤ ਵੀ ਨਾ ਦੇਖਿਆ।
ਹੂੰ।
ਜੋ ਖੇਤ ਦੇਖਿਆ, ਮੈਂ ਕਿਹਾ ਵੀ ਮੈਂ ਉਹ ਬੰਦਾ ਇੱਕ ਹੋਰ ਆ ਗਿਆ ਉੱਥੇ। ਮੈਨੂੰ ਕਹਿੰਦਾ ਪ੍ਰਾਹੁਣੇ ਆ ਖੇਤ ਵੇਚਣਾ ਥਾਂ? ਮੈਂ ਕਿਹਾ ਵੇਚਣਾ। ਕਹਿੰਦਾ ਕੀ ਮਾਲੇ ਦਾ ਲੈਣਾ? ਮੈਂ 3000 ਰੁਪਏ ਮਾਲੇ ਦਾ ਲੈਣਾ ਹੈਂ। ਉਹ ਕਹਿੰਦਾ ਚੱਲ, ਕਹਿੰਦਾ ਫਿਰ ਮੇਰਾ 3000 ਨੂੰ ਲੈ ਗਿਆ। ਠੀਕ ਹੈ। ਮੈਂ ਘਰ ਆਇਆ ਸਾਈ ਫੜ ਕੇ ਆਪਣੀ, ਮੈਂ ਸੱਸ ਨੂੰ ਕਿਹਾ, ਮੈਂ ਕਿਹਾ ਆਹ ਲਓ ਜੀ, ਮੈਂ 3000 ਨੂੰ ਮਾਲਾ ਕਰਤਾ, ਤੁਸੀਂ 1000 ਰੁਪਏ ਨੂੰ ਮਾਲਾ ਕਹਿੰਦੇ ਸੀ ਹੈਂ। ਚੱਲ ਜੀ, ਮੈਂ ਬਿਆਨਾ ਲਿਖਾ ਦਿੱਤਾ। ਜਿਹੜਾ ਸਹੁਰੇ ਦਾ ਚਾਚਾ ਸੀ, ਉਹਦੇ ਮਨ 'ਚ ਰੰਜਿਸ਼ ਹੀ ਵਸ ਗਈ। ਉਹਨੇ ਪੁੱਠੀਆਂ ਸਿੱਧੀਆਂ ਲਾ ਲਾ ਕੇ ਨਾ ਸਾਡੇ ਗਲ ਪਵਾੜਾ ਹੀ ਪਵਾ ਦਿੱਤਾ।
ਹੂੰ।
ਆਹ ਚੱਕਰ ਹੋਇਆ।
ਨਹੀਂ, ਪੁੱਠੀਆਂ ਸਿੱਧੀਆਂ ਕਿਹਨੂੰ ਲਾਤੀਆਂ ਨੇ?
ਮੇਰੇ ਸਹੁਰੇ ਨੂੰ।
ਹੂੰ, ਫਿਰ ਸਹੁਰੇ ਨੇ ਤੇਰਾ ਤਲਾਕ ਕਰਾਤਾ ਆਪਦੀ ਕੁੜੀ ਦਾ?
ਹੋਰ।
ਬਾਪੂ, ਕੁੜੀ ਨੂੰ ਕੌਣ ਛਡਾਉਂਦਾ ਯਾਰ?
ਉਹ ਸੀਗਾ ਹੀ ਕੱਚਾ ਹੀ ਕੰਨਾਂ ਦਾ। ਉਹਨੂੰ ਕਹਿ ਦਿੱਤਾ ਜੀ ਇਹਦਾ ਤੀਵੀਆਂ ਲੈ ਕੇ ਫਿਰਦਾ, ਉਹ ਫਿਰਦਾ ਆ, ਇਹ ਕਰਦਾ ਆ। ਮੈਂ ਜਾਣੀ ਕਿ ਕਸਮ ਖਾਨਾ ਕਦੀ ਵੀ ਮੈਂ ਫਿਰਦਾ ਨਾ ਸੀ ਇਹ ਕੰਮ 'ਚ। ਉਹ ਮਹੰਤ ਟਾਹਲੀ ਸਾਹਿਬ ਵਾਲੇ ਗੁਰਦੁਆਰੇ ਵਾਲੇ ਆ, ਉਹਨਾਂ ਨੂੰ ਪੁੱਛ ਸਕਦੇ ਵੀ ਇਹ ਬੰਦਾ ਕਿਹੋ ਜਿਹਾ।
ਹੂੰ। ਠੀਕ ਹੈ ਬਾਪੂ, ਫਿਰ ਤੂੰ ਜਾ ਕੇ ਕਦੇ ਕੋਸ਼ਿਸ਼ ਨਹੀਂ ਕੀਤੀ ਬੱਚਿਆਂ ਨੂੰ ਮਿਲਣ ਦੀ ਯਾਰ? ਫਿਰ ਤੂੰ ਵੀ ਨਹੀਂ ਨਾ ਮੁੜ ਕੇ ਗਿਆ ਕਦੇ?
ਨਹੀਂ ਫਿਰ।
ਬੱਚਿਆਂ ਕੋਲ ਤਾਂ ਜਾਂਦਾ, ਬੱਚਿਆਂ ਨਾਲ ਕਾਹਦਾ ਤਲਾਕ ਆ? ਘਰ ਵਾਲੀ ਨਾਲ ਤਲਾਕ ਹੋ ਗਿਆ, ਬੱਚਿਆਂ ਨਾਲ ਤਲਾਕ ਕਾਹਦਾ?
ਫਿਰ ਉਹਨੇ ਮੈਨੂੰ ਘਰੇ ਨਹੀਂ ਵੜਨ ਦਿੱਤਾ ਉਹਨੇ।
ਇੱਕ ਸਰ ਛੋਟੀ ਜਿਹੀ ਰਿਕੁਐਸਟ ਹੈ, ਘਰ ਉਹਨੇ ਗੇਟ ਹੁਣ ਵੀ ਗੇਟ ਤੋਂ ਬਾਹਰ ਰਸਤੇ 'ਚ ਗੱਲ ਕੀਤੀ, ਬਹੁਤ ਰਿਕੁਐਸਟ ਕੀਤੀ ਉਹਨਾਂ ਅੱਗੇ ਕਿ ਅਸੀਂ 2 ਮਿੰਟ ਬੈਠ ਕੇ ਗੱਲ ਕਰਨੀ, ਤੁਸੀਂ ਸਾਂਭਿਓ ਜਾਂ ਨਾ ਸਾਂਭਿਓ।
ਅਸੀਂ ਧੁੱਪੇ 2 ਘੰਟੇ ਖੜੇ ਰਹੇ, ਉਹਨੇ ਅਸੀਂ ਕਿਹਾ ਅੰਦਰ ਆ ਜਾਈਏ,
ਹੂੰ।
ਉਹਨੇ ਐਂਟਰੀ ਨਹੀਂ ਸਾਨੂੰ ਦਿੱਤੀ, ਕਹਿੰਦੇ ਨਹੀਂ।
ਉਹ ਗੇਟ ਤਾਂ ਖੋਲ੍ਹਦੇ ਹੀ ਨਾ ਸੀ ਜੀ।
ਕਹਿੰਦੇ ਨਹੀਂ ਬਾਹਰ।
ਮੈਂ ਬਹੁਤ ਵਾਰੀ ਗਿਆ। ਫਿਰ ਉਹਨਾਂ ਦਾ
ਕਿਹੜਾ ਪਿੰਡ ਉਹਨਾਂ ਦਾ?
ਨਵਾਂ ਸ਼ਹਿਰ
ਸਾਥ ਸ਼ਹਿਰ ਹੈ।
ਨਵਾਂ ਸ਼ਹਿਰ ਰਹਿੰਦੇ ਜੀ ਆਪਣੇ।
ਜੱਟਾਂ ਮੱਲਾ
ਉਹਨੇ ਵੈਸੇ ਸਰ ਉਹਨੇ ਵੀ ਆਪਣੀ ਬਹੁਤ ਮਿਹਨਤ ਕਰਕੇ ਬੱਚੇ ਪਾਲੇ ਆ।
ਹੂੰ।
ਉਹ ਜੋ ਦੱਸੀ ਸਿਲਾਈ ਕਰਦੀ, ਸਿਲਾਈ ਕਰ ਕਰਕੇ ਉਹਨੇ ਬੱਚੇ ਪਾਲੇ।
ਨਵਾਂ ਸ਼ਹਿਰ ਮੰਨ ਲਓ ਮਹੱਲੇ 'ਚ ਰਹਿੰਦੇ ਕਿ
ਹੀਰਾ ਜੱਟਾਂ ਮਹੱਲਾ,
ਹੀਰਾ ਮੱਲਾ
ਹੀਰਾ ਜੱਟ, ਉਹ ਪਿੰਡ ਇਹਨਾਂ ਦਾ ਹੈਗਾ ਮੱਲਾ ਸੋਢੀਆਂ।
ਮੱਲਾ ਸੋਢੀਆਂ।
ਹਾਂ, ਜਿਹੜੇ ਆਡੀ ਪ੍ਰੂਫ ਹੈਗੇ, ਆਡੀ ਪ੍ਰੂਫ ਨਵੇਂ ਸ਼ਹਿਰ ਦੇ ਮੇਰੇ,
ਚਲੋ ਆਪਾਂ ਕਸੂਰਵਾਰ ਤਾਂ ਇਹਨਾਂ ਨੂੰ ਹੀ ਗਿਣਦੇ ਹਾਂ ਜ਼ਿਆਦਾ ਤਾਂ ਜਿਹੜਾ
ਹੈ
ਆਡੀ ਪ੍ਰੂਫ ਨਵੇਂ ਸ਼ਹਿਰ ਦੇ ਆ।
ਆਈਡੀ ਪ੍ਰੂਫ ਨਵੇਂ ਸ਼ਹਿਰ ਦੇ ਆ।
ਇਹ ਨਵੇਂ ਸ਼ਹਿਰ ਮੇਰੇ ਰਹਿਣ ਲੱਗ ਪਿਆ ਸੀ ਪਹਿਲਾਂ।
ਤੇ ਗੁਰਬਖਸ਼ ਬਾਬੇ, ਫਿਰ ਤੂੰ ਇੰਨਾ ਟਾਈਮ ਕਿੱਥੇ ਕੱਢਿਆ, ਕਿੱਥੇ ਰਹਿੰਦਾ ਸੀ?
ਮੈਂ ਬਸ ਇੱਦਾਂ ਹੀ ਕਦੀ ਕਿਸੇ ਦੇ ਰਹਿਣਾ, ਕਦੀ ਕਿਸੇ ਦੇ ਰਹਿਣਾ, ਮੋਟਰ 'ਤੇ ਕਦੀ ਕਿਸੇ ਦੇ।
ਤੇਰਾ ਆਪਦਾ ਘਰ
ਆਪਦਾ ਘਰ ਤਾਂ ਵਿਕ ਗਿਆ ਸੀਗਾ ਜਦੋਂ ਉਹਦਾ ਤਲਾਕ ਹੋਇਆ।
ਕਦੋਂ? ਨਹੀਂ, ਘਰ ਕਾਹਤੋਂ ਵਿਕ ਗਿਆ?
ਘਰ ਇੱਦਾਂ ਹੋਇਆ ਜੀ, ਮੈਂ ਤੁਹਾਨੂੰ ਦੱਸਦਾ, ਇਹ 88 ਦੇ ਵਿੱਚ ਅਸੀਂ ਬਾਹਰ ਖੇਤਾਂ 'ਚ ਰਹਿੰਦੇ ਹੁੰਦੇ ਸੀ ਮੱਦੇ। ਉੱਥੇ ਵੀ ਖੇਤਾਂ ਦੇ ਵਿੱਚ ਰਹਿੰਦੇ ਸੀ, ਕੋਈ ਅੱਗੇ ਲਾਗੇ ਘਰ ਨਾ ਸੀ। ਰਾਤ ਨੂੰ ਬੰਦੇ ਆਉਣ ਲੱਗ ਪਏ। ਬੁੜਾ ਮੇਰਾ ਡੈਡੀ ਕਹਿੰਦਾ ਯਾਰ ਇੱਥੋਂ ਜ਼ਮੀਨ ਵੇਚ ਕੇ ਕਿਤੇ ਉੱਧਰ ਲੈ ਲਾ। ਮੈਂ ਕਿਹਾ ਠੀਕ ਆ। ਜ਼ਮੀਨ ਵੇਚ ਦਿੱਤੀ, ਵੇਚ ਦਿੱਤੀ। ਜਿਸ ਬੰਦੇ ਨੇ ਇਹਨੇ ਬਿਆਨਾ ਦਿੱਤਾ ਹੈ ਨਾ, ਉਹ ਜਾ ਕੇ ਬੰਗੀ ਲਿਖਾ ਕੇ ਕਹਿੰਦਾ ਤੈਨੂੰ ਚੱਲ ਤੂੰ ਘਰ ਜਾ ਕੇ ਪੈਸੇ ਦੇ ਦੂੰਗਾ। ਘਰ ਆ ਕੇ ਪੈਸੇ ਦਿੱਤੇ ਨਹੀਂ, ਰਾਤ ਨੂੰ ਬੰਦੇ ਲੈ ਕੇ ਆ ਗਿਆ ਮਾਰਨੇ ਨੂੰ। ਉਹ ਪੈਸੇ ਪੈਸੇ ਵੀ ਦੱਬ ਗਏ।
ਬਾਪੂ, ਤੇਰਾ ਜਿਹੜਾ ਤਲਾਕ ਹੋਇਆ ਸੀ ਉਹ ਕਿਹੜੇ ਸਾਲ 'ਚ ਹੋਇਆ ਸੀ?
ਇਹ 95 96 ਚ।
95 96। ਤੇ ਘਰ ਤੂੰ 88 'ਚ ਵੇਚਤਾ ਸੀ?
88 ਚ।
ਤਲਾਕ ਤੋਂ ਪਹਿਲਾਂ ਹੀ ਵੇਚਤਾ ਸੀ?
ਤੋਂ ਪਹਿਲਾਂ ਵੇਚਿਆ ਸੀ। ਫਿਰ ਉਹ ਤੋਂ ਵੇਚ ਕੇ ਨਵੇਂ ਸ਼ਹਿਰ ਲਿਆ ਸੀ, ਤਾਂ ਹੀ ਤਾਂ ਆੜੀ ਨਵੇਂ।
ਫਿਰ ਨਵੇਂ ਸ਼ਹਿਰ ਵਾਲਾ ਕਦੋਂ ਵਿਕ ਗਿਆ?
ਨਵੇਂ ਸ਼ਹਿਰ ਵਾਲਾ ਆਪਣੇ 95 ਚ।
ਬਾਬਾ, ਤੇਰੀ ਗੱਲ ਹੀ ਨਹੀਂ ਸਮਝ ਆ ਰਹੀ, ਕੀ ਕਹਿਣਾ ਚਾਹੁੰਦੇ ਤੁਸੀਂ?
ਥੋੜ੍ਹਾ ਜਿਹਾ ਥਾਂ ਲਿਆ। ਫਿਰ ਮੈਂ ਕਿਹਾ ਉੱਥੇ ਨਵੇਂ ਸ਼ਹਿਰ ਲਿਆ ਥੋੜ੍ਹਾ ਜਿਹਾ 5 ਮਰਲੇ ਦਾ ਹੈ, ਉਹ ਵੀ ਫਿਰ ਵਿਕ ਗਿਆ। ਪੈਸੇ ਤਾਂ ਮੇਰੇ ਖੋਹ ਲਏ ਸੀ ਜਿਹੜੇ ਸੀਗੇ।
ਦੋ ਤਿੰਨ ਵਾਰਾਂ ਸੀ ਭਾਜੀ ਨੂੰ ਦੁਕਾਨ ਵੀ ਪਾ ਕੇ ਤੇ ਕਹਿੰਦਾ ਮੈਂ ਫਰੂਟ ਦੀ ਕਰਨੀ ਚਾਹੁੰਦਾ ਸੀ ਪੈਸੇ ਇਕੱਠੇ ਕਰਕੇ। ਮੈਂ ਕਿਹਾ ਲੈ ਕਰ ਲਾ। ਫੇਰ ਕਹਿੰਦਾ ਮੈਂ ਹੋਰ ਕੰਮ ਕਰਨਾ, ਉਦੋਂ ਵੀ ਪੈਸੇ ਲੈ ਕੇ ਤੂੰ ਕੰਮ ਕਰ ਲਾ, ਕੋਈ ਨਹੀਂ ਪੈਸੇ ਦਿੰਦੇ ਅਸੀਂ ਇਕੱਠੇ ਕਰਕੇ। ਪਰ ਪਤਾ ਹੀ ਨਹੀਂ ਪੈਰ ਲੱਗੇ ਹੀ ਨਹੀਂ ਇਸ ਬੰਦੇ ਦੇ। ਫਿਰ ਕਈ ਵਾਰਾਂ 20 20 50 50 ਹਜ਼ਾਰ ਲੱਖ ਲੱਖ ਤੱਕ ਵੀ ਅਸੀਂ ਲਾ ਕੇ ਦਿੱਤਾ ਵੀ ਚੱਲ ਲੈਣ ਸ਼ਾਇਦ ਚੱਲ ਪਵੇ, ਸ਼ਾਇਦ ਚੱਲ ਪਵੇ। ਪੈਰ ਲੱਗੇ ਨਹੀਂ ਮੁੜ ਕੇ। ਫਿਰ ਤਾਂ ਬਸ ਫਿਰ ਇਲਾਜ ਚੱਲ ਪਿਆ, ਦਵਾਈਆਂ ਬਹੁਤ ਮਹਿੰਗੀਆਂ, 10,000 ਰੁਪਏ ਮਹੀਨੇ ਦਾ ਦਵਾਈ ਇਹਦੀ ਸੀਗੀ। ਜਦੋਂ ਬਾਂਹ ਕੱਟਣ ਤੋਂ ਪਹਿਲਾਂ ਉਹ ਗਲ ਜਾਂਦੀ ਸੀ ਤੇ ਫਿਰ ਉਹ ਦਵਾਈ।
ਇਹ ਜ਼ਖਮ ਹੋਏ ਨੂੰ ਕਿੰਨੇ ਸਾਲ ਹੋ ਗਏ ਸੀ ਵੀ?
ਜ਼ਖਮ ਹੋਏ ਨੂੰ
ਕਿਹੜੇ ਸੰਨ ਚ ਹੋਇਆ ਸੀ?
ਇਹ 2010 ਦੇ ਵਿੱਚ।
10 ਕੁ ਸਾਲ ਪਹਿਲਾਂ ਕਹਿੰਦੇ ਸੱਪ ਲੜਿਆ।
2010 ਚ। ਕੀ ਹੋਇਆ ਸੀ ਉਦੋਂ ਬਾਪੂ?
ਸੱਪ ਲੜ ਗਿਆ ਸੀ ਅੰਗੂਠੇ ਤੇ।
ਨਹੀਂ, ਤੁਸੀਂ ਦੇਖਿਆ ਹੀ ਸੱਪ ਕਿ ਪਤਾ?
ਦੇਖਿਆ ਸੀਗਾ। ਮੈਂ ਕਿਹਾ ਅਣਗੌਲਿਆ ਜਿਹਾ ਕਰ ਦਿੱਤਾ।
ਨਹੀਂ, ਸੱਪ ਲੜੇ ਤੋਂ ਅਣਗੌਲਿਆ ਕੌਣ ਕਰਦਾ ਬਾਪੂ?
ਇਹ ਹਾਂ, ਤੇ 2-3 ਘੰਟੇ ਬਾਅਦ ਇਹ ਛਾਲੇ ਪੈਣ ਲੱਗ ਪਏ।
ਹੂੰ।
ਵੀ ਜੀ ਕਹਿੰਦੇ ਤੇ ਜੀ ਫਲਾਣੇ ਥਾਂ ਜੱਬੋਵਾਲ ਡਾਲੀ ਕਰਦੇ ਆ, ਉੱਥੇ ਚੱਲ ਗਿਆ। ਉੱਥੇ ਕਹਿੰਦੇ ਨਾ ਜੀ, ਇਹ ਤਾਂ ਕਹਿੰਦੇ ਡਾਕਟਰਾਂ ਕੋਲ ਲੈ ਜਾ, ਖਤਮ ਆ।
ਹੂੰ।
ਫਿਰ ਉਹ ਬੰਗੀ ਲਿਆਏ, ਉੱਥੇ ਆਦੇ ਸਾਰਾ ਸਰੀਰ ਹੀ ਪਾਟ ਗਿਆ ਫਿਰ।
ਹੂੰ।
ਸਾਰਾ ਸਰੀਰ ਹੀ ਗਲ ਗਿਆ। ਆਹ ਦੇਖੋ ਲੱਤ ਸਾਰੀ ਗਲ ਗਈ ਸੀ, ਸਾਰੇ ਆ ਪਸ ਪੈਣ ਲੱਗ ਪਏ ਸੀ ਸਾਰੇ।
ਹੂੰ।
ਆਹ ਸਾਰੇ ਇੱਥੇ ਮੋਰੀਆਂ ਹੋ ਗਈਆਂ ਜੀ, ਸਾਰੀਆਂ ਮੋਰੀਆਂ ਹੋ ਗਈਆਂ, 2010 ਚ ਹੋਈਆਂ ਜੀ।
ਇੱਧਰਲੀ ਲੱਤ ਤੇ ਬਾਪੂ ਜ਼ਖਮ ਆ।
ਇਹ ਹੋਈ ਇਹ ਨਾਸਾ ਨੇ ਕਰ ਦਿੱਤਾ ਸੂਜਾ ਨਾਲ।
ਉਹ ਸੂਈ ਲਾਉਂਦੇ ਨੇ ਕਰਦੇ ਜੀ।
ਤੈਨੂੰ ਸ਼ੂਗਰ ਵੀ ਆ?
ਨਹੀਂ, ਸ਼ੂਗਰ ਨਹੀਂ।
ਹੂੰ ਹੂੰ।
ਸ਼ੂਗਰ ਨਹੀਂ ਮਾੜੀ ਵੀ।
ਠੀਕ ਆ। ਆ ਕਾਹਤੋਂ ਬੰਨਿਆ ਬਾਪੂ? ਇਹ ਕੀ ਪੱਟੀ ਹੋਈ?
ਇਹ ਪੱਟੀ ਆ।
ਹੂੰ ਹੂੰ।
ਇੱਕ ਭਾਜੀ ਇੱਥੇ ਨਾਲੀ ਵੀ ਲਾਈ ਉਹ ਆ।
ਉਹ ਸੈਂਟਰ ਲਾਈਨ ਲਾਈ ਸੀ ਨਾ, ਜਦੋਂ ਇੱਧਰ ਕਿਤੇ ਲੱਗੀ ਨਹੀਂ ਇਹਦੇ ਨਾਲ ਹੀ, ਫਿਰ ਇੱਥੇ ਲਾ ਦੇ ਉਹਨਾਂ ਨੇ
ਸਹੀ ਸਹੀ।
ਫਿਰ ਅਸੀਂ ਲਾਉਣ ਨਹੀਂ ਦਿੱਤੀ ਇਹ ਕਿ ਵੀ ਜੇ ਲੋੜ ਪਈ ਫੇਰ ਦੁਬਾਰਾ ਆਪਣਾ ਦੁੱਖ
ਸੈਂਟਰ ਲਾਈਨ। ਨਹੀਂ, ਵਧੀਆ ਕੀਤਾ, ਇਹ ਲੱਗਣੀ ਬਹੁਤ ਔਖੀ ਹੈ ਫਿਰ ਬਾਅਦ ਚ।
ਦੁੱਖ ਬਹੁਤ ਲੱਗਦਾ, ਲੱਗਦੀ ਦਾ ਇਹਦਾ।
ਹੂੰ।
ਆਪਰੇਸ਼ਨ ਜੀ ਫਿਰ ਭਾਜੀ ਨਹੀਂ ਜਾ ਕੇ ਕਰਵਾਇਆ, ਉਹ ਕਰਦੇ ਨਹੀਂ ਸੀ ਬਾਂਹ ਦਾ ਆਪਰੇਸ਼ਨ, ਚੱਕ ਲਓ ਚੱਕ ਲਓ।
ਇਹਨਾਂ ਨੇ ਸਾਹਿਬ ਉਹਨਾਂ ਨੇ ਕਰਾਇਆ ਜੀ।
ਐਂਪੂਟੇਟ ਕਰਾ ਦੀ ਹੁਣ ਕਿੱਥੇ ਕੋਈ ਕੱਟੀ ਗਈ?
ਇਹ ਘਰੋਂ ਹੀ ਹੈ।
ਤਕਰੀਬਨ ਬਸ।
ਇਹ ਤੋਂ ਠੀਕ ਹੈਗਾ?
ਹਾਂਜੀ,
ਬਿਲਕੁਲ ਠੀਕ।
ਜਿਸ ਤੱਕ ਕੱਟਿਆ ਉਦੋਂ ਗਾ ਠੀਕ ਆ?
ਤੋਂ ਠੀਕ।
ਤੇ ਜਿਵੇਂ ਬਾਈ ਜੀ ਦੱਸਦੇ ਆ ਵੀ ਕਿਸੇ ਟਾਈਮ ਗੁਰਬਖਸ਼ ਗੁਰਬਖਸ਼ ਹੁੰਦੀ ਸੀਗੀ, ਐਡਾ ਨਾਂ ਸੀ ਬਾਈ ਦਾ, ਇੰਨੇ ਤਕੜੇ ਤਕੜੇ ਲੋਕਾਂ ਨਾਲ ਬਹਿਣਾ ਉੱਠਣਾ ਸੀਗਾ, ਵਪਾਰੀ ਸੀ। ਤੇ ਗੁਰਬਖਸ਼ ਸਿੰਘ ਆਪਣੇ ਸਮੇਂ ਦਾ ਵਧੀਆ ਇੱਕ ਚੰਗਾ ਮਿਸਤਰੀ ਸੀਗਾ, ਡੀਜ਼ਲ ਮਕੈਨਿਕ ਸੀਗਾ, ਇੰਜਣਾਂ ਦਾ ਕੰਮ ਕਰਦਾ ਸੀ ਗੱਡੀਆਂ ਦਾ। ਪਰ ਅੱਜ ਇੱਕ ਬਾਂਹ ਕੱਟੀ ਗਈ ਹੈ, ਇੱਕ ਅੱਖ ਗਲ ਗਈ ਹੈ ਬਿਲਕੁਲ, ਅੱਖ ਤਾਂ ਮਤਲਬ ਬਿਲਕੁਲ ਐ ਪਸ ਨਾਲ ਭਰੀ ਪਈ ਆ ਤੇ ਲੱਤ ਤੇ ਪੱਟੀ ਹੋਈ ਹੋਈ ਆ। ਇੱਧਰਲੀ ਲੱਤ ਵੀ ਬਿਲਕੁਲ ਹੱਡੀਆਂ ਵਾਂਗੂ ਆ, ਦੇਖੋ ਕਿਵੇਂ ਬਾਹਰ ਆਈ ਆ, ਸਾਰਾ ਪਸ ਪੈ ਪੈ ਕੇ ਗਲ ਚੁੱਕੇ ਲੱਤਾਂ ਵੀ ਪਹਿਲਾਂ ਕਿਸੇ ਟਾਈਮ। ਤੇ ਅੱਜ ਗੁਰਬਖਸ਼ ਸਿੰਘ supneya da ghar ਆਇਆ, ਬਲਵੀਰ ਬਾਈ ਹੁਣੀ, ਗੁਰਪ੍ਰੀਤ ਬਾਈ ਹੁਣਾਂ ਦੀ ਉਪਰਾਲੇ ਸਦਕਾ। ਅਰਦਾਸ ਕਰਿਓ ਆਉਣ ਵਾਲਾ ਜੀਵਨ ਇਹਦਾ ਤੰਦਰੁਸਤੀ ਭਰਿਆ ਹੋਵੇ। ਇਹਦੇ ਬੱਚਿਆਂ ਨੇ, ਇਹਦੀ ਧਰਮ ਪਤਨੀ ਨੇ ਤਾਂ ਬਾਈ ਹੁਣਾਂ ਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਇਹਨੂੰ ਚੱਕਿਆ ਹੀ ਕਿਉਂ, ਇਹਨੂੰ ਮਰ ਲੈਣਾ ਚਾਹੀਦਾ ਸੀ, ਇਹਨੂੰ ਗਲ ਲੈਣਾ ਚਾਹੀਦਾ ਸੀ, ਇਹਨੂੰ ਤੁਸੀਂ ਹੱਥ ਹੀ ਕਿਉਂ ਪਾਇਆ, ਸਾਡਾ ਇਹ ਕੁਛ ਨਹੀਂ ਲੱਗਦਾ। ਪਰ ਆਪਾਂ ਆਪਣਾ ਫਰਜ਼ ਨਿਭਾਈਏ, ਆਪਾਂ ਇਨਸਾਨ ਹੋਣ ਦਾ ਆਪਣਾ ਫਰਜ਼ ਨਿਭਾਈਏ। ਜਿਵੇਂ ਵੀਰਾਂ ਨੇ ਉਪਰਾਲਾ ਕੀਤਾ, ਇਸ ਤੋਂ ਅਗਲਾ ਉਪਰਾਲਾ ਆਪਾਂ ਰਲ ਕੇ ਕਰੀਏ। ਸਾਡੇ ਕਰਮਾਂ 'ਚ ਬਾਈ ਦੀ ਸੇਵਾ ਆਈ ਹੈ, ਤੁਹਾਡੇ ਕਰਮਾਂ ਦੇ ਵਿੱਚ ਅਰਦਾਸਾਂ ਆਈਆਂ ਬਾਈ। ਅਰਦਾਸ ਕਰਿਓ ਤਾਂ ਜੋ ਗੁਰਬਖਸ਼ ਬਾਈ ਆ ਤਕਲੀਫ ਚੋਂ ਨਿਕਲ ਸਕੇ। ਇਸ ਟਾਈਮ ਵੀ ਬਾਈ ਦੇ ਕੋਲੋਂ ਸਮੈਲ ਆ ਰਹੀ ਹੈ ਕਿਉਂਕਿ ਹਸਪੀਟਲ ਦੇ ਵਿੱਚੋਂ ਆਇਆ। ਧੰਨਵਾਦ ਆ ਹਸਪਤਾਲ ਵਾਲਿਆਂ ਦਾ ਵੀ, ਚੈਰੀਟੇਬਲ ਹਸਪੀਟਲ ਸੀਗਾ, ਉਹਨਾਂ ਨੇ ਬਾਈ ਦਾ ਬਿੱਲ ਜਿੰਨਾ ਬਣਿਆ ਸੀ ਮਾਫ ਕਰਤਾ। ਚਲੋ ਇਹਦੀ ਬਾਂਹ ਦਾ ਆਪਰੇਸ਼ਨ ਕਰਕੇ ਇਹਦੀ ਜਾਨ ਬਚਾ ਲਈ, ਇਹ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਿੱਥੇ ਗਲਤ ਨੂੰ ਅਸੀਂ ਗਲਤ ਕਹਿੰਦੇ ਹਾਂ, ਉੱਥੇ ਸਹੀ ਦੀ ਸਪੋਰਟ ਵੀ ਕਰਦੇ ਹਾਂ। ਧੰਨਵਾਦ ਆ ਬਾਈ ਬਲਕਾਰ ਸਿੰਘ ਜੀ, ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਹੀ ਆ ਸਰ।
ਠੀਕ ਆ ਗੁਰਬਖਸ਼ ਬਾਈ।
ਹਾਂਜੀ।
ਹੁਣ ਫਿਰ ਸਾਡੇ ਕੋਲ ਰਹਿਣਾ?
ਹਾਂਜੀ, ਰਹਿਣਾ।